ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਆ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਮੇਰੀ ਫੈਮਿਲੀ ਦੇ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਬਹੁਤ ਸਾਰੇ ਕੱਲ੍ਹ ਦੇ ਬਲੌਗ ਤੇ ਆਪਣੇ ਭੈਣ ਭਰਾ ਕਮੈਂਟ ਕਰ ਰਹੇ ਜੀ, ਨਵੇਂ ਸਾਲ ਦੇ ਕਰ ਵੀ ਦਿੱਤੇ, ਤੇ ਪਰਮਾਤਮਾ ਉਹਨਾਂ ਦੇ ਪਰਿਵਾਰਾਂ ਨੂੰ ਤੇ ਉਹਨਾਂ ਨੂੰ ਖੁਸ਼ ਰੱਖੇ। ਜਿੰਨੇ ਵੀ ਆਪਣੇ ਨਾਲ ਜੁੜੇ ਵੇ ਜਾਂ ਜਿੰਨੇ ਵੀ ਆਪਣਾ ਬਲੌਗ ਵੇਖ ਰਹੇ ਹੈ, ਪਰਮਾਤਮਾ ਸਭ ਦੇ ਪਰਿਵਾਰਾਂ ਨੂੰ ਖੁਸ਼ ਰੱਖੇ ਤੇ ਬੱਚਿਆਂ ਨੂੰ ਸਹੀ ਸਲਾਮਤ ਰੱਖੇ। ਲਓ ਜੀ, ਨਵਾਂ ਸਾਲ ਸ਼ੁਰੂ ਹੋ ਗਿਆ ਅੱਜ ਤੋਂ, ਮੰਨਦੇ ਹਾਂ ਆਪਾਂ। ਤੇ ਬਾਕੀ ਅੱਜ ਦਾ ਬਲੌਗ ਹੈ ਮਾਰਨਿੰਗ ਟਾਈਮ। ਆਪਾਂ ਆਏ ਵੇ ਜੀ ਆਪਣੇ ਪੁਰਾਣੇ ਘਰ ਇੱਧਰ। ਤੇ ਹੁਣ ਚਾਚਾ ਕਹਿ ਰਿਹਾ ਤਾਂ ਤੁਹਾਨੂੰ ਥੋੜ੍ਹਾ ਕੁ ਦਿਖਾ ਵੀ ਦਿੰਦੇ, ਉਹ ਮਸ਼ੀਨ ਖੜ੍ਹੀ ਹੈ ਜੀ। ਵੀ ਕੱਲ੍ਹ ਤਾਂ ਇਹਨਾਂ ਨੇ ਆਪਣੇ ਜਿਹੜੀ ਲੇਬਰ ਆਈ ਤੀ, ਉਹ ਕੱਲ੍ਹ ਤਾਂ ਜੀ ਉਹਨਾਂ ਨੇ ਆਪਣੇ ਬੱਚੇ ਦੇ ਕਿਸੇ ਦੇ ਬੱਚੇ ਦਾ, ਆਪਣੇ ਉਹਨਾਂ ਦੇ ਬੱਚੇ ਦਾ ਬਰਥਡੇ ਹੋਣਾ, ਕਹਿੰਦੇ ਵੀ ਅਸੀਂ ਛੁੱਟੀ ਕਰਨੀ।
ਨਹੀਂ ਨਹੀਂ, ਇੱਧਰ ਦਾ।
ਤੇ ਉਸ ਤੋਂ ਬਾਅਦ ਫੇਰ ਗੱਲ ਕਿਆ ਹੋਈ ਜੀ, ਅੱਜ ਫੇਰ ਚਾਚੇ ਨੇ ਕਿਹਾ ਵੀ ਚਲੋ ਅੱਜ ਨਵਾਂ ਸਾਲ ਹੈ, ਨਵੇਂ ਸਾਲ ਤਾਂ ਅਸੀਂ ਵੀ ਕਹਿੰਦੇ ਹੁੰਦੇ ਵੀ ਨਵੇਂ ਸਾਲ ਵਾਲੇ ਦਿਨ ਤਾਂ ਕੰਮ ਕਰੋ, ਵੀ ਅਸੀਂ ਕੰਮ ਕਰਦੇ ਰਹੀਏ। ਤੇ ਸਾਡੀ ਲੇਬਰ ਕਹਿ ਰਹੀ, ਕਹਿੰਦੇ ਅਸੀਂ ਨਵੇਂ ਸਾਲ ਨੂੰ ਕੰਮ ਨਹੀਂ ਕਰਦੇ। ਪੈ ਗਿਆ ਜੀ ਪੰਗਾ। ਤੇ ਚਲੋ ਕੋਈ ਨਹੀਂ, ਹੁਣ ਤੁਸੀਂ ਨਾਲ ਬਣੇ ਰਹੋ, ਅਸੀਂ ਤੁਹਾਨੂੰ ਦਿਖਾਉਂਦੇ। ਤੇ ਮਨਜੀਤ ਨੂੰ ਮਿਲੋ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ happy new year.
ਹੋਰ ਮਨਜੀਤ, happy new year. Okay ਜੀ, ਓਕੇ।
ਮੇਰੀ ਫੈਮਿਲੀ ਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ।
ਹਾਂ, ਸਾਡੀ ਫੈਮਿਲੀ ਜਿੰਨੇ ਵੀ ਆਪਣੇ ਨਾਲ ਜੁੜੇ ਵੇ, ਜਿੱਥੇ ਤੱਕ ਵੀ ਸਾਡਾ ਬਲੌਗ ਜਾਂਦਾ, ਆਵਾਜ਼ ਜਾਂਦੀ, ਸਾਰਿਆਂ ਦਾ ਅਸੀਂ ਸਰਬੱਤ ਦਾ ਭਲਾ ਹੀ ਮੰਗਦੇ ਹਰ ਇੱਕ ਦਿਨ ਤੁਹਾਡੇ ਨਾਲ ਹੈ। ਤੇ ਲਓ ਜੀ, ਚੱਲਦੇ ਹੁਣ। ਤੇ ਅਸੀਂ ਆਏ ਤੇ ਘਰ ਤੋਂ ਹੁਣ ਚਾਹ ਚੂਹ ਪੀ ਕੇ ਜੀ। ਤੇ ਬਾਕੀ ਮੈਂ ਚਾਚੇ ਨੂੰ ਕਹਿ ਤਿਆ ਵੀ ਜੇ ਲੇਬਰ ਨਹੀਂ ਆਇਆ, ਹਾਂ ਕੋਈ ਗੱਲ ਨਹੀਂ, ਤੇ ਮੈਂ ਤੇਰੇ ਨਾਲ ਹੈ, ਤੁਸੀਂ ਲਾਓ ਮਸ਼ੀਨ, ਆਪਾਂ ਉਧੇੜਦੇ। ਤੁਸੀਂ ਮਸ਼ੀਨ 'ਤੇ ਇੱਕ ਵਾਰੀ ਨਾ ਕੰਧਾਂ ਜਿਹੀਆਂ ਕਰਾਓ, ਆਪਾਂ ਚੱਕ ਕੇ ਕਰ ਦੂੰਗੇ ਸਾਈਡ। ਤੇ ਲਓ ਜੀ, ਹੁਣ ਬਣੇ ਰਹੋ ਨਾਲ, ਤੁਹਾਨੂੰ ਵਿਊ ਦਿਖਾਈਏ। ਮਾਰਨਿੰਗ ਟਾਈਮ 9 ਵੱਜ ਰਹੇ। ਲਓ ਜੀ, ਚੈੱਕ ਵਿਊ ਫਿਰ। ਅਸੀਂ ਸੀਨਰੀਆਂ ਦੇਖਦੇ ਹੁੰਦੇ ਆਂ ਬਣੀ ਵੀਆਂ, ਇਹੋ ਜਿਹੇ ਵਿਊ ਦੀਆਂ ਅਸੀਂ ਸੀਨਰੀਆਂ ਦੇਖਦੇ ਆਂ ਬਣੀ ਵੀਆਂ, ਆਪਣੇ ਘਰਾਂ 'ਚ ਲੱਗੀ ਵੀਆਂ। ਮੈਂ ਤੁਹਾਨੂੰ ਆਪਣੇ ਰੀਜਨਲ ਦਿਖਾ ਰਿਹਾ daily morning time, morning time to time. ਇਹੋ ਜਿਹੀ ਸੀਨਰੀ ਕਦੇ ਮਿਲਦੀ ਹੈ ਜੀ? ਹੈਂ, ਦੇਖੋ ਇਹ। ਤੇ ਗੱਲਬਾਤ ਇਸ ਤਰ੍ਹਾਂ ਵੀ ਹੁਣ ਆਪਾਂ ਤੁਹਾਡੇ ਨਾਲ ਗੱਲਬਾਤ ਵੀ ਕਰਾਉਂਗੇ ਚਾਚੇ ਦੀ। ਤੇ ਇਹ ਦੋ ਕਮਰੇ ਹੀ ਰਹਿ ਗਏ, ਕਿਚਨ ਢਾਇਆ ਵਾ, ਦੋ ਕਮਰੇ, ਪਿਛਲਾ ਬੱਕਰਿਆਂ ਵਾਲਾ ਵੀ ਢਹਿ ਗਿਆ ਤਾਂ ਜਿਹੜਾ ਬਣਾਇਆ ਵਾ ਤਾਂ ਆਪਣਾ ਡੰਗਰ ਪਸ਼ੂਆਂ ਨੂੰ। ਤੇ ਹੁਣ ਤਾਂ ਕੁਛ ਵੀ ਨਹੀਂ, ਦੋ ਕਮਰੇ ਜਿਹੇ ਰਹੇ ਵੇ, ਇੱਕ ਮੂਹਰੇ ਵਾਲਾ, ਇੱਕ ਪਿੱਛੇ ਵਾਲਾ, ਐਲ ਜਿਹਾ ਟਾਈਪ ਰਿਹਾ ਵਾ। ਮੈਂ ਚਾਚੇ ਨੂੰ ਕਿਹਾ ਵੀ ਤੂੰ JCB ਮਰਾ ਇੱਕ ਵਾਰੀ, ਆਹ ਮੁਰਲਾ ਤਾਂ ਕਲੀਅਰ ਕਰੋ, ਆਹ ਕਲੀਅਰ ਕਰਕੇ ਉਹਨੂੰ ਉਧੇੜ ਕੇ ਛੱਡ ਦੂੰਗੇ ਜਿਹੜਾ ਉਹ ਪਰਲਾ ਜੀ। ਉਹ ਚਾਚੇ ਨੂੰ ਪੱਥਰ ਪੁੱਥਰ ਚਾਹੀਦੇ ਆ, ਉਹਦੇ 'ਚ ਪੱਥਰ ਵਧੀਆ, ਪਿਛਲੇ ਬਲੌਗਾਂ 'ਚ ਵੀ ਤੁਹਾਨੂੰ ਦੱਸਿਆ ਤਾ ਜੀ। ਤੇ ਚਲੋ ਠੀਕ ਹੈ ਜੀ, ਹੁਣ ਬਣੇ ਰਹੋ ਨਾਲ। ਮਾਰਨਿੰਗ ਟਾਈਮ ਦਾ ਵਿਊ ਤੁਹਾਨੂੰ ਦਿਖਾ ਤਿਆ। ਇੱਧਰ ਤਾਂ ਸੂਰਜ ਹੈ, ਇੱਧਰ ਦਾ ਦੇਖੋ, ਦੇਖੋ ਇਹ ਕਿੰਨੀ ਸੋਹਣੀ ਲੋਕੇਸ਼ਨ ਹੈ ਜੀ।
ਹੈ ਜੀ, ਇੱਥੇ ਤੇ ਚਾਚੇ ਨੇ ਪੱਥਰ ਤੁੜਾਏ ਜੀ ਪਹਿਲਾਂ। ਇਹ ਵੀ ਇੱਕ ਖੇਤ ਬਣ ਜਾਣਾ ਜੀ ਹੁਣ। ਚਾਚਾ ਕਹਿੰਦਾ, ਮੈਂ ਚਾਚੇ ਨੂੰ ਇੱਕ ਵੈਸੇ ਸਲਾਹ ਦਈ ਹੈ ਵੀ ਤੂੰ ਗਾਹਾਂ ਨੂੰ ਨਾ ਜਿਹੜੇ ਵੀ ਆਪਣੇ ਡੰਗਰ ਪਸ਼ੂ ਰੱਖਣੇ ਆ, ਉਹ ਉੱਪਰ ਬਣਾਓ ਉੱਥੇ ਅਲੱਗ, ਇੱਕ ਕਮਰੇ ਦੋ ਅਲੱਗ ਬਣਾ ਕੇ ਰੱਖ, ਵੀ ਕੱਲ੍ਹ ਨੂੰ ਤੈਨੂੰ ਕੱਖ ਕੁੱਖ ਰੱਖਣੇ, ਡੰਗਰ ਪਸ਼ੂ ਇੱਧਰ ਹੀ ਕਰ ਤੂੰ। ਕਹਿੰਦਾ ਹਾਂ ਤੇਰੀ ਗੱਲ ਸਹੀ ਹੈ ਬਿੰਦਰ। ਮੈਂ ਹਾਂ, ਹੁਣ ਘਰ ਦੇ ਨਾਲ ਨਹੀਂ ਰੱਖਣੇ, ਉਹਨਾਂ ਨੂੰ ਸਾਈਡ ਕੱਢ ਦੇ ਬਾਹਰ ਆ। ਨਾਲੇ ਕੱਲ੍ਹ ਨੂੰ ਜਦੋਂ ਆਪਾਂ ਨੇ ਕੋਈ ਬਰਸਾਤ ਲੱਗਣੀ ਅੱਗੇ ਜਾਂ ਮੌਸਮ ਚੇਂਜ ਹੁੰਦੀ ਹੈ ਤੇ ਘਾਹ ਘੂਹ ਰੱਖਦੇ ਜਿੱਕਣਾ ਆਪਣੇ ਕਿੰਨੀ ਤੂੜੀ ਰੱਖਦੇ ਆ, ਵੀ ਤੂੰ ਉੱਧਰ ਰੱਖਿਆ ਕਰ ਸਾਈਡ ਤੇ। ਕਹਿੰਦਾ ਠੀਕ ਹੈ ਤੇਰੀ ਗੱਲ ਯਾਰ, ਇੱਕਣੀ ਦੋ ਕਮਰੇ ਅਲੱਗ ਬਣਾਵਾਂ, ਹੁਣ ਬਣਵਾਉਣੇ ਆ, ਇਹ ਤਾਂ ਗੱਲ ਹੈਗੀ ਹੈ। ਚਲੋ ਬਾਕੀ ਆਪਾਂ ਚਾਚੇ ਦੇ ਨਾਲ ਖੜ੍ਹੇ ਹਾਂ, ਜੋ ਵੀ ਹੈਲਪ ਮੇਰੇ ਸਰੀਰ ਦੀ ਜਾਂ ਮੇਰੀ ਕੋਈ ਹੈਲਪ ਦੀ ਲੋੜ ਹੈ, ਚਾਚੇ ਦੇ ਅਸੀਂ ਨਾਲ ਖੜ੍ਹੇ ਹਾਂ, ਕੋਈ ਚੱਕਰ ਹੀ ਨਹੀਂ। ਤੇ ਤੁਸੀਂ ਹੁਣ ਨਾਲ ਬਣੇ ਰਹੋ। ਤੇ ਉਹ ਪਰਲੀ ਸਾਈਡ ਜਿਹੜਾ ਮਾਸੀ ਵਾਲਾ ਘਰ ਤਾਂ ਮਨਜੀਤ ਦਾ, ਉਹਦੇ 'ਚ ਰੱਖੇ ਵੇ ਡੰਗਰ, ਉਹ ਦੇਖੋ ਤਰਪਾਲ ਪਾ ਕੇ ਉਹਦੇ 'ਚ ਰੱਖੇ ਡੰਗਰ ਪਸ਼ੂ ਆਪਣੇ। ਤੇ ਇਹ ਸਾਡੇ ਵਾਲਾ ਢਾਣਾ ਏ ਉਰਲਾ, ਇਹ ਪੱਥਰ ਵੀ ਵਰਤਣੇ ਆ ਤੇ ਇਹ ਹੁਣ ਢਾਣਾ ਏ ਜੀ। ਲਓ ਜੀ, ਹੁਣ ਸਾਰੇ ਤਿਆਰੀ ਪਰ ਚਾਹ ਚੂ ਪੀ ਰਹੇ। ਤੇ ਅੱਜ ਲੇਬਰ ਨੇ ਦੇਤਿਆ ਜਵਾਬ। ਚਾਚਾ ਕਹਿੰਦਾ ਵੀ ਜੇ ਮੈਂ ਬੈਠਿਆ ਐ ਨਾ ਤੱਕੋ, ਕਹਿੰਦਾ ਬਿੰਦਰ ਵੀ ਮੈਂ ਬੈਠਿਆ ਏ, ਕਹਿੰਦਾ ਕਰੋ ਕੁਛ। ਮੈਂ ਕਿਹਾ ਕਰਨਾ ਕਿਆ, ਮੈਂ ਤਾਂ ਤੈਨੂੰ ਕਹਿ ਰਿਹਾ ਮਸ਼ੀਨ ਖੜੀ ਹੈ, ਬੁਲਾ ਡਰਾਈਵਰ। ਡਰਾਈਵਰ ਅੱਜ ਆ ਗਿਆ। ਚਲੋ ਠੀਕ ਹੈ ਜੀ, ਹੁਣ ਬਣੇ ਰਹੋ ਨਾਲ, ਤੁਹਾਡੇ ਨਾਲ ਫੇਰ ਗੱਲਬਾਤ ਸਾਰਿਆਂ ਦੀ ਕਰਾਉਣਾ ਮੈਂ। ਹੋਰ ਬਾਈ ਡਰਾਈਵਰ, ਕਿਆ ਹਾਲ ਹੈ ਤੇਰਾ?
ਵਧੀਆ ਜੀ।
ਹੋਰ ਕਿਆ ਚੱਲ ਰਿਹਾ?
ਬਸ ਕਿਆ ਚੱਲਣਾ ਜੀ।
ਮੁਬਾਰਕਾਂ ਤੈਨੂੰ ਨਵੇਂ ਸਾਲ ਦੀਆਂ।
ਆਪਕੋ ਵੀ ਜੀ।
ਹਾਂ, ਵਧੀਆ ਵਧੀਆ।
ਹੋਰ ਠੀਕ ਹੈ ਜੀ।
ਸਾਡਾ ਬੰਦਾ ਤਾਂ ਇੱਕ ਹੈਗਾ ਉਰੀ ਕਰਨ ਹੋਣਾ, ਉਹ ਉਹਦੇ ਬੈਠਿਆ ਜੀ ਵਿੱਚ ਸੱਚੀਓ, ਉਹ ਬੈਠਿਆ। ਕਰਨ ਇੱਧਰ ਨੂੰ ਹੋ, ਸਤਿ ਸ੍ਰੀ ਅਕਾਲ ਬੁਲਾਓ। ਹਾਂ, ਨਵੇਂ ਸਾਲ ਦੀਆਂ ਮੁਬਾਰਕਾਂ ਜੀ ਸਭ ਨੂੰ। ਲਓ ਜੀ, ਮਸ਼ੀਨ ਹੁਣ ਰੈਡੀ ਆ ਬਾਈ?
ਰੈਡੀ ਹੈ ਜੀ।
ਕੱਲ ਨਹੀਂ ਆਇਆ?
ਕੱਲ ਜੀ ਘਰਾਂ ਦੇ ਆਇਆ ਮੈਂ।
ਹਾਂ।
ਫਿਰ ਅੱਜ ਮਾਲਕ ਨੇ ਕਿਹਾ ਵੀ ਚੱਲ ਜਾਓ ਕੰਮ ਕਰਨਾ।
ਠੀਕ ਹੈ, ਕੰਮਕਾਰ ਵੀ ਕਰਨਾ ਚਾਹੀਦਾ। ਸਾਡੀ ਲੇਬਰ ਕਹਿੰਦੀ ਅਸੀਂ ਨਵੇਂ ਸਾਲ ਵਾਲੇ ਦਿਨ ਕੰਮੇ ਨਹੀਂ ਕਰਨਾ।
ਕੰਮ ਹੀ ਨਹੀਂ ਕਰਦੇ, ਪਤਾ ਨਹੀਂ ਜੀ, ਨਵੀਂ ਲੇਬਰ ਹੈ।
ਐਂ ਕਰ, ਮੇਰਾ ਮੰਨ ਲੈ, ਅੱਜ ਇੱਕ ਤਾਂ ਮੁਰਲਾ ਢਾ ਦੇ ਆਹ, ਅਸੀਂ ਇਹਨੂੰ ਕਲੀਅਰ ਕਰਦੇ ਹਾਂ ਸਾਈਡ ਪਰ।
ਹਾਂਜੀ। ਹਾਂਜੀ।
ਤੂੰ ਸਾਡੀ ਹੈਲਪ ਕਰਾਈ ਗੈਲ, ਤੇ ਪਿਛਲਾ ਢਾਹ ਕੇ ਛੱਡ ਦੇ। ਉਹ ਪੱਥਰ ਚਾਹੀਦੇ ਆ, ਉਹ ਪੱਥਰ ਪਿਆਰ ਗੈਲ ਢਾਹ ਦੇ ਆ ਇਸ ਸਾਈਡ ਨੂੰ। ਪਹਿਲਾਂ ਆਹ ਕਲੀਅਰ ਕਰ ਲਈਏ ਮੂਹਰੇ ਵਾਲਾ।
ਠੀਕ ਹੈ ਜੀ।
ਫਿਰ ਮੂਹਰੇ ਵਾਲਾ ਅਸੀਂ ਚੱਕੂਗੇ।
ਠੀਕ ਹੈ ਜੀ।
ਦੁਪਹਿਰੇ ਦੇ ਬਾਅਦ ਤੂੰ ਸਾਈਡ ਵਾਲਾ ਢਾਹ ਦੇ।
ਢਾਹ ਦੂੰਗਾ ਜੀ।
ਢਾਹ ਕੇ ਛੱਡ ਦੇ, ਆਪੇ ਪੱਥਰ ਚੱਕੂਗੇ ਕੱਲ੍ਹ ਨੂੰ ਇਹ।
ਠੀਕ ਹੈ ਜੀ।
ਲੇਬਰ ਨੇ ਜੇ ਨਹੀਂ ਕਰਨਾ ਕੁਛ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਚਾਚੇ ਉਹਨਾਂ ਨਾਲ ਮਿਲਾਉਂਦੇ ਆ, ਮਨਜੀਤ ਉਹਨਾਂ ਨਾਲ। ਉਹ ਦੇਖੋ ਜੀ, ਉਹ ਸਾਹਮਣੇ ਨਾ ਵਿੱਚ ਨੀਚੇ ਮੈਂ ਦਿਖਾ ਕੇ ਲਿਆਨਾ ਤੁਹਾਨੂੰ, ਉਹ ਬੱਦਲ ਗਿਰ ਗਿਆ ਜੀ। ਦੇਖੋ ਇਹ ਪਹਾੜ ਕਲੀਅਰ ਹੈ ਨਾ ਜੀ? ਇਹ ਪਹਾੜ ਕਾਹਤੋਂ ਦਿਖਦੇ ਜੀ ਤੁਹਾਨੂੰ ਕਲੀਅਰ ਜੀ, ਪਤਾ ਜੀ? ਮੈਂ ਤੁਹਾਨੂੰ ਕੱਲ ਵੀ ਦੱਸਿਆ ਤਾਂ ਪਿਛਲੇ ਬਲੌਗ 'ਚ। ਉਹ ਦੇਖੋ ਸਾਹਮਣੇ, ਇਹ ਨਾ ਜੀ ਘਾਹ ਵੱਢ ਹੋਇਆ ਬਾਈ। ਉਹ ਦੇਖੋ ਉੱਪਰ ਦੇਖੋ ਸਾਫ਼ ਪਿਆ, ਉਹ ਜਿਹੜਾ ਸਾਹਮਣੇ ਨਾ, ਇਹ ਦੇਖੋ, ਇਹ ਦੇਖੋ ਨਾ, ਇਹ ਨਾ ਸਾਰਾ ਘਾਹ ਵੱਢਿਆ ਵਾ, ਸਾਫ਼ ਹੋਏ ਵੇ।
ਮਨੀ ਕਹਿੰਦੀ ਮੇਰਾ ਕੱਲ ਚੱਲ ਜਾਇਆ, ਸਵੇਰੇ ਇਸ ਟਾਈਮ ਨੂੰ ਤਿਆਰ ਹੋ ਜਾਓ।
ਤੇ ਚਲੋ ਆਪਾਂ ਉਹ ਦੇਖ ਕੇ ਆਉਂਦੇ ਹਾਂ, ਤੁਹਾਨੂੰ ਦਿਖਾਈਏ। ਤੇ ਨਾ ਇੱਕ ਹੋਰ ਦੇਖਿਆ ਜੀ ਮੈਂ ਅੱਜ ਨਜ਼ਾਰਾ ਅੱਜ ਸਵੇਰੇ। ਇਹ ਦੇਖੋ ਪੰਛੀ ਬੋਲ ਰਹੇ ਨਾ, ਉਹ ਸਾਹਮਣੇ ਵੀ ਬੈਠੇ ਉੱਪਰ, ਉਹ ਦੇਖੋ ਦਰਖਤ ਤੇ ਉੱਡ ਗਏ। ਇਹ ਨਾ ਬੁਲਬੁਲਾਂ ਜੀ ਜਿਹੜੀਆਂ ਆਪਣੇ ਕਹਿੰਦੀ ਲਾਲ ਜਿਹੇ ਸਿਰ ਵਾਲੀਆਂ ਨਹੀਂ ਹੁੰਦੀਆਂ, ਇੱਧਰ ਇਹਨਾਂ ਦੇ ਕਾਲੇ ਸਿਰ ਹੈ ਤੇ ਪੂੰਛ ਦੇ ਹੇਠਾਂ ਪੀਲਾ ਜਿਹਾ ਹੈ, ਜਿੱਕਣਾ ਆਪਣੇ ਕਹਿੰਦੀ ਰੈੱਡ ਹੈ ਨਾ, ਯੈਲੋ ਜਿਹਾ ਕਲਰ ਹੈ। ਮੈਂ ਤਾਂ ਹੱਦ ਮੰਨ ਗਿਆ ਕੁਦਰਤ ਦੀ ਅੱਜ। ਇਹ ਦੇਖੋ, ਇਹ ਬੱਦਲ ਗਿਰ ਗਿਆ ਜੀ ਉਰੇ, ਧੁੰਦ ਜੀ ਦੇਖੋ ਗਿਰਿਆ ਵਾ, ਲੱਗਦਾ ਨਾ ਵਾਈਟ ਵਾਈਟ ਜਿਹਾ ਹੋਇਆ ਵਾ। ਇਹ ਬੱਦਲ ਗਿਰ ਗਿਆ ਜੀ ਉਰੇ ਨੀਚੇ, ਇਹ ਨੀਚੇ ਨੂੰ ਡੂੰਘਾ ਜਿਹਾ ਜੀ, ਨੀਚੇ ਫੇਰ ਘਰ ਹੈ ਜੀ। ਇਹ ਉੱਪਰ ਪਹਾੜ ਹੋ ਗਿਆ ਜੀ, ਇੱਧਰ ਆਪਣਾ ਹੋ ਗਿਆ, ਇਹ ਗੱਬੇ ਨੂੰ ਗਿਰ ਗਿਆ ਬੱਦਲ ਉਹ ਸਾਈਡ ਤੋਂ। ਤੇ ਆਪਣੀ ਰਾਣੀ ਸੁੰਦਰਾ ਇਹਨਾਂ ਨੂੰ ਕੱਢਣੀ ਪਈ ਜੀ ਅੱਜ। ਪਰਮਾਤਮਾ ਦੀ ਕਿਰਪਾ ਨਾਲ ਨਵਾਂ ਸਾਲ ਹੈ ਜੀ ਅੱਜ, ਤੇ ਪਹਿਲਾ ਦਿਨ ਹੈ ਸਾਲ ਦਾ। ਤੇ ਅੱਜ ਮੈਂ ਵੀ ਸੋਚਿਆ ਵੀ ਕਿਉਂ ਨਾ ਕੰਮ ਕਰੀਏ। ਮੈਂ ਚਾਚੇ ਨੂੰ ਕਿਹਾ ਵੀ ਤੂੰ ਘਬਰਾ ਨਾ, ਕਹਿੰਦਾ ਵੀ ਚਾਚਾ ਵੀ ਅੱਜ ਗੁੱਸਾ ਹੋਇਆ ਥੋੜ੍ਹਾ ਸਵੇਰੇ, ਕਹਿੰਦਾ ਲੇਬਰ ਲੱਗੂਗੀ, ਲੇਬਰ ਵਾਲਿਆਂ ਨੇ ਕਹਿ ਤੇ ਆ ਜਦੀ। ਮੈਂ ਕਹਿੰਦਾ ਗੱਡੀ ਇਹਨੇ ਸਹੀ ਨਹੀਂ ਲਾਈ ਵੀ, ਪੱਥਰ ਲਾਏ ਵੀ, ਹੈਂਡ ਬ੍ਰੇਕ ਨਹੀਂ ਲਾਈ ਇਹਨਾਂ ਨੇ, ਨਹੀਂ ਹੈਂਡ ਬ੍ਰੇਕ ਨਹੀਂ ਲੱਗੀ। ਤੇ ਚਾਚੇ ਦੀ ਗੱਲ ਮੈਨੂੰ ਠੀਕ ਲੱਗੀ, ਕਹਿੰਦਾ ਵੀ ਨਵਾਂ ਸਾਲ ਆ ਅੱਜ ਤਾਂ ਸਭ ਕਹਿੰਦੇ। ਉਹ ਦੇਖੋ ਜੀ ਨੀਚੇ ਬੱਦਲ ਗਿਰਿਆ ਵਾ, ਉਹ ਦੇਖੋ ਲੱਗਦਾ ਨਾ, ਉਹ ਦੇਖੋ ਪਰਾਂ ਤੋਂ ਆਪਾਂ ਦੇਖ ਕੇ ਆਏ। ਤੇ ਉਹ ਦੇਖੋ ਜੀ ਬੁਲਬੁਲ ਉੱਡ ਗਈ। ਨਹੀਂ ਤੁਹਾਨੂੰ ਦਿਖਾਣੀ ਤੀ ਇੱਧਰ ਦੀ ਯੈਲੋ ਕਲਰ ਦੀ। ਤੇ ਇਹ ਦਰਖਤ ਰਹਿ ਗਿਆ ਇੱਕ ਹੁਣ, ਇਹ ਡਿੰਪਲ ਦੀ ਵਾਰੀ ਹੋ ਜਾਣੀ ਹੁਣ, ਡਿਊਟੀ ਲਾ ਜਾਣੀ। ਦੇਖੋ ਇਹ ਦਰਖਤਾਂ ਤੇ ਹੋ ਗਿਆ ਨਾ ਘਾਹ ਜਿਹਾ, ਪੱਤੇ ਜਿਹੇ ਨਿਕਲੇ ਨੇ, ਟਾਹਣੀਆਂ ਹੀ। ਇਹ ਸਭ ਵੱਢ ਕੇ ਇਹ ਕੱਖ ਦੇ ਤੌਰ ਤੇ ਵਰਤਦੇ ਜੀ ਇਹਨਾਂ ਨੂੰ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਹੋਰ ਵੀ ਦਿਖਾ ਲਿਆਉਂਦੇ ਹਾਂ ਇੱਧਰ। ਇਹ ਸਵੇਰ ਦਾ ਟਾਈਮ ਹੈ ਜੀ, 8, 8:30, 9 ਦਾ ਟਾਈਮ ਹੈ। ਤੇ ਬਹੁਤ ਸੋਹਣੇ ਪੰਛੀ ਸਵੇਰੇ, ਮੁਰਗੇ ਵੀ ਬੋਲ ਰਹੇ ਤੇ ਉਰੇ ਹੈਂ। ਇਹ ਦੇਖੋ ਜੀ, ਇਹ ਸਭ ਘਰ ਹੈ ਜੀ ਉਰੇ, ਇਹ ਘਰ ਹੈ, ਰਹਿੰਦੇ ਉਰੇ ਸਾਰੇ ਘਰ ਹੈ। ਇਹ ਉਹ ਨੀਚੇ ਬਹੁਤ ਸੋਹਣੇ ਝੌਂਪੜੀਆਂ ਬਣਾਈ ਵੀਆਂ, ਉਹ ਦੇਖੋ ਜੀ ਨੀਚੇ ਰੈੱਡ ਜਿਹੇ ਕਲਰ ਦੇ ਦਿਖਦੇ ਨਾ ਜੀ ਉਹ ਤੁਹਾਨੂੰ ਦਰਖਤ ਦੇ ਨਾਲ ਤੋਂ। ਇਹ ਦੇਖੋ ਖੇਤ ਵੀ ਹੈ, ਦੇਖੋ ਕਿੰਨੇ ਸੋਹਣੇ ਹੈ ਨਾ ਜੀ।
ਅੱਜ ਦਾ ਬਲੌਗ ਤੁਹਾਡੇ ਲਈ ਬਹੁਤ ਲੱਕੀ ਹੈ ਜੀ, ਇਹ ਨਵਾਂ ਸਾਲ ਹੈ ਹਿਮਾਚਲ ਦਾ। ਤੇ ਇਹ ਦੇਖੋ, ਇਹ ਘਾਹ ਹੋ ਗਿਆ ਨਾ, ਇਹ ਵੱਢਿਆ ਤਾਂ ਪਹਿਲਾਂ ਦਰਖਤ। ਇਹ ਹੈ ਜੀ ਸੰਭਾਲੂ, ਇੱਕ ਪੇਡਾ ਵੀ ਲਾਇਆ ਵਾ ਚਾਚੀ ਨੇ, ਕਹਿੰਦੀ ਲੋੜ ਪੈ ਜਾਂਦੀ ਹੈ, ਇਹਦੇ ਤੇ ਹੀ ਲਾਕੂਆਂ ਦੀ ਆਪਣੀ ਬੇਲ ਬੂਲ ਚੜਾਈ ਵੀ ਤੀ। ਤੇ ਹੁਣ ਚੱਲਦੇ ਆਪਾਂ ਦੇਖਣ ਚਾਚੇ ਦੀ ਖੇਤੀ। ਆ ਲਓ ਜੀ, ਇਹ ਹੈ ਜੀ ਲਸਣ, ਇਹ ਵੀ ਦੇਖ ਲਓ ਜੀ, ਜਿਹੜਾ ਆਪਾਂ ਲਾ ਕੇ ਗਏ ਤੇ ਪਿਛਲੀ ਵਾਰ। ਇਹ ਦੋ ਕਿਆਰੀਆਂ ਆਪਾਂ ਨੇ ਲਾਈ ਵੀਆਂ ਮੂਹਰੇ ਮੂਹਰੇ ਤੇ ਇਹ ਚਾਚੇ ਨੇ ਲਾਇਆ ਵਾ ਬਾਅਦ ਚ। ਹੋ ਗਿਆ ਨਾ ਜੀ ਐਨ, ਦੇਖ ਲਓ ਕੱਖ ਦਾ ਇੱਕ ਡੱਕਾ ਨਹੀਂ ਜੀ ਵਿੱਚ ਹੈ, ਚਾਚੀ ਨੇ ਸੁਆਹ ਪਾਈ ਵੀ ਵਿੱਚ। ਤੇ ਥੋੜ੍ਹਾ ਜਿਹਾ ਨਾ ਉਰੇ ਤੇ ਪਰਾਂ ਜਾਣੇ ਕਰਕੇ ਥੋੜ੍ਹੀ ਕੁ ਦੇਖ ਰੇਖ ਘੱਟ ਗਈ ਜੀ ਇਹਨਾਂ ਦੀ, ਨਹੀਂ ਤਾਂ ਫਸਲ ਦੀ ਦੇਖ ਰੇਖ ਬਹੁਤ ਵਧੀਆ ਕਰਦੇ ਆ ਚਾਚੇ ਉਹਨੇ। ਤੇ ਉਹ ਹੈ ਜੀ ਅਦਰਕ, ਇਹ ਅਦਰਕ ਸੁੱਕਿਆ ਜਿਹਾ ਦਿਖਦਾ ਨਾ ਡੰਡੇ ਜੇ, ਇਹ ਜਿਹੜਾ ਪੱਤ ਤਾਂ ਉੱਪਰਲਾ ਜਿਹੜਾ ਹਲਦੀ ਦਾ ਹੁੰਦਾ ਏ, ਇਹ ਹੁਣ ਸੁੱਕ ਗਿਆ ਜੀ। ਤੇ ਟੋਮੀ ਕਿਉਂ ਡਿਸਟਰਬ ਕਰਦਾ ਪੁੱਤ, ਹੈ ਨਾ ਜੀ। ਤੇ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਹੈ ਜਿਹੜੀ ਵਧੀਆ ਹੈ, ਜਿਹੜੀ ਇਹ ਸਾਹਮਣੇ ਝਿੜੀ ਜੀ ਆਹ ਉਰੇ, ਇੱਥੇ ਇੱਕ ਮੁਰਗੀ ਰਹਿੰਦੀ, ਉਹ ਆਏ ਸਾਲ ਬੱਚੇ ਕੱਢਦੀ ਹੈ ਤੇ ਉਹਨਾਂ ਨੂੰ ਲੈ ਕੇ ਫਿਰ ਉਹ ਇੱਥੇ ਆਉਂਦੀ ਹੈ। ਇੱਥੇ ਨੀਚੇ ਮੁਰਗੇ ਵੀ ਆਉਂਦੇ ਥੱਲੇ ਤੋਂ ਉੱਪਰ ਇੱਥੇ। ਪਿਛਲੀ ਵਾਰ ਮੈਂ ਬਲੌਗ ਪਾਇਆ ਵਾ, ਅੱਜ ਤੋਂ 2 ਮਹੀਨੇ ਪਹਿਲਾਂ ਵਾਲਾ, ਚੱਕ ਸਕਦੇ ਤੁਸੀਂ, ਦੇਖਿਓ ਜ਼ਰੂਰ। ਟੋਮੀ ਕਿਆ ਹੋ ਗਿਆ, ਕਿਆ ਹੋਇਆ ਕਾਤੇ? ਇਹ ਦੇਖੋ ਉਰੇ ਅੰਬ ਦੇ ਦਰਖਤ ਤੇ ਨਾ ਪੂਰੀ ਚਿੜੀਆਂ ਨੇ ਚੀਂ ਚੀਂ ਲਾਈ ਵੀ। ਤੇ ਹੁਣ ਚੱਲਦੇ ਹਾਂ, ਉਹ ਖਾਲੀ ਕਰ ਰਹੇ ਕਮਰਾ, ਨਹੀਂ ਤਾਂ ਹੁਣ ਢਾਹ ਦੇਣਾ ਤਾਂ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ ਹੁਣ। ਹਾਂ ਇਹ ਬਚਾ ਕੇ ਹੈਂ ਲੈ ਚਲ, ਸਾਈਡ ਲੈ ਜਾ ਇਹਨਾਂ ਨੂੰ। ਤੇ ਚਾਚੇ ਉਹਨੇ ਕਹਿ ਰਹੇ ਜੀ, ਕਹਿੰਦੇ ਵੀ ਇਹ ਸਿੱਲਾਂ ਦੋ ਇਹ ਪਰਾਂ ਰੱਖ ਦਿੰਦੇ ਚੱਕ ਕੇ, ਕਿਤੇ ਕੰਮ ਆ ਜੂਗੀਆਂ। ਇੱਕ ਉਹ ਪਰੇ ਪਈ ਹੈ ਜੀ, ਜਿਹੜੀਆਂ ਸਲੇਪਾਂ ਹੁੰਦੀਆਂ। ਤੇ ਬਾਕੀ ਨਾ ਜਿਹੜੇ ਇਹਦੇ ਉੱਪਰ ਫੱਟੇ ਆ ਨਾ, ਕਹਿੰਦੇ ਉਹ ਬਚਾਣੇ ਆ। ਗੱਲ ਇਹਨਾਂ ਦੀ ਠੀਕ ਹੈ, ਕਹਿੰਦੇ ਜਿਹੜੇ ਤੁਸੀਂ ਕਹਿ ਰਹੇ ਨਾ, ਆਪਾਂ ਗੱਲ ਨਹੀਂ ਕਰ ਰਹੇ ਵੀ ਦੋ ਕਮਰੇ ਅਲੱਗ ਬਣਾ ਦਈਏ, ਉਹ ਦੋ ਕਮਰੇ ਫਿਰ ਇਦਾਂ ਹੀ ਕਰਨਾ ਵੀ ਉਹ ਦੋ ਕਮਰਿਆਂ ਦੇ ਉੱਪਰ ਇਹਨਾਂ ਵਾਲਾ ਹੀ ਸਮਾਨ ਪੈ ਜਾਊਗਾ ਜਿਹੜਾ ਉੱਪਰ ਵਾਲਾ ਇਹ ਨਾ ਛੱਤਾਂ ਜਿਹੜੀਆਂ। ਇਹ ਦੇਖੋ ਨਾ, ਆਹਾ, ਇਹ ਦੇਖੋ ਇਹ ਫੱਟੇ ਆ ਜਿਹੜੇ ਨਾ, ਇਹ ਬਹੁਤ ਕੰਮ ਦੇ ਆ। ਇਸ ਆਪਣੇ ਲਟੈਣਾ ਹੋ ਗਈਆਂ, ਇਹ ਬੀਮ ਹੋ ਗਿਆ, ਇਹ ਸਾਰੇ ਨਾ ਕੰਮ ਆ ਜੂਗੇ ਕਹਿੰਦੇ। ਇੱਧਰ ਵਾਲਾ ਉੱਪਰ ਵਾਲਾ ਤੇ ਇਹਦੇ ਫੱਟੇ ਲਟੈਣਾ ਕੰਮ ਆ ਜੂਗੇ ਕਹਿੰਦੇ। ਤੇ ਬਾਕੀ ਬਿਜਲੀ ਦੇ ਬੋਰਡ ਵੀ ਪੱਟਣੇ ਹੋਣੇ ਇਹ ਬੱਲਬ ਬੁੱਲਬ, ਦੇਖਦੇ ਕਿਆ ਕਹਿੰਦੇ। ਚੱਕ ਦੇ ਕੰਮ ਨੂੰ। ਇੱਕ ਰਹਿ ਗਈ ਜੀ ਹੁਣ ਇਹ ਮੂਹਰੇ ਹੀ। ਹਾਂ
ਲਾਈਨ ਕੱਟੀ ਵੀ ਹੈ।
ਪਤਾ ਨਹੀਂ। ਲਾਈਟ ਕੱਟ ਲਈ ਬਾਈ, ਲਾਈਟ ਕੱਟ ਦੇ ਆ, ਲਾਈਟ ਕੱਟ ਦੇ, ਕਿਤੇ ਕਰੰਟ ਕਰੰਟ ਨਾ ਆ ਜਾਵੇ। ਲਓ ਜੀ, ਇਹ ਤਾਂ ਚੱਕ ਹੋ ਗਈਆਂ, ਇੱਕ ਰਹਿ ਗਈ ਉਹ ਪਰਾਂ। ਵਧੀਆ, ਚਲੋ ਇਹ ਵੀ ਸੋਚ ਲਿਆ। ਤੇ ਦੇਖੋ ਜੀ, ਅੱਗੇ ਨਾ ਜੁਆਇੰਟ ਕਰਦੇ ਕਰਦੇ ਤੇ ਅਸੀਂ ਗੈਲ ਇਹਦੇ ਚੈਨਰ ਦੋ ਉਰਾ ਕੱਢੇ ਹੋਏ ਨੇ। ਇਹ ਚੈਨਰ ਨਹੀਂ ਕੱਢੇ ਵੇ ਜੀ, ਦੇਖ ਲਓ। ਇਹ ਇੱਕੇ ਚੈਨਰ ਦੋਵਾਂ ਪਰ ਕੰਮ ਲਿਆ ਵਾ ਜੀ, ਪਰਾਂ ਕਮਰੇ ਪਰ ਵੀ ਇੱਧਰ ਵੀ। ਸਕੀਮ ਉਹ ਦੇ ਲਾ, ਛੱਜ ਪਿਆ ਜੀ, ਛੱਜ ਦੇਖ ਲਓ। ਹੈ ਚਾਚੀ, ਛੱਜ ਰਹਿ ਗਿਆ ਤੇਰਾ, ਛੱਜ ਚੱਕ ਲੈ ਛੱਜ। ਦੇਖੋ ਜੀ, ਉਰੇ ਵੀ ਸਭ ਕੁਝ ਲਾਇਆ ਵਾ ਇਹਨਾਂ ਨੇ। ਹੈ ਕੰਧ ਦੇਖ ਲਓ ਕਿੰਨੀ ਚੌੜੀ ਹੈ ਜੀ ਇਹ। ਕੰਧ ਦੇ ਵਿੱਚ ਦੇਖੋ ਕਿਆ ਸਿਸਟਮ ਕਰਿਆ ਵਾ, ਆਲੇ ਦੁਆਲੇ ਪੱਥਰ ਲਾਏ ਵੇ, ਗੱਭੇ ਗਟਕਾ ਭਰਿਆ ਵਾ ਜੀ, ਹਨਾ ਜੀ। ਇਹ ਵੀ ਲੋਹੇ ਦਾ ਲੱਗਦਾ ਪਾਈਪ। ਹਾਂ, ਲੋਹੇ ਦਾ। ਇੱਕ ਹੋਰ ਵੀ ਕਰਿਆ ਬਾਈ, ਕੱਲਾ ਪੈਪ ਐਦਾਂ ਹੀ ਨਹੀਂ ਪਾਇਆ ਵਾ, ਵਿੱਚ ਤੇ ਸੀਮੈਂਟ ਨਾਲ ਭਰਿਆ ਵਾ ਲੋਹੇ ਦਾ ਪੈਪ। ਇਹ ਦੇਖੋ ਨਾ, ਇਹ ਲੋਹੇ ਦਾ ਪੈਪ ਨਾ ਗੱਭੇ ਦੇ ਭਰਿਆ ਵਾ ਪੱਥਰ ਨਾਲ। ਕਰ ਲੈ, ਕਰ ਲੈ ਬਾਈ ਐਨ। ਮੁੰਡਾ ਹੈ ਤਾਂ ਖਿਲਾਰੀ ਹੈ। ਉਹ ਦੇਖੋ ਕਰਨ ਗੈਲ ਬੈਠਿਆ ਉਹਦੇ ਹੈ। ਚੱਕ ਲੈ, ਚੱਕ ਲੈ ਬਾਈ। ਦੇਖਿਆ ਮੁੰਡੇ ਦੀ ਦੇਖੋ ਹੈ। ਹਾਂ, ਹੈ ਕਲਾ। ਵਾਹ, ਹੈਗੀ ਕਲਾ ਏ। ਨਹੀਂ, ਕਹਿਣ ਦਾ ਭਾਵ ਹੈ ਵੀ ਡਰਾਈਵਰੀ ਸਿੱਖੀ ਵੀ ਹੈ ਪੂਰੀ। ਤੇ ਚਾਚੇ ਨਾਲ ਕਰੀਏ ਜੀ ਗੱਲਬਾਤ ਜਾ ਕੇ। ਓ ਹੋ ਹੋ, ਬਹੁਤ ਮਿੱਟੀ ਆ ਗਈ। ਲਓ ਜੀ, ਚਾਚੇ ਦਾ ਕੰਮ ਸਟਾਰਟ ਹੋ ਗਿਆ ਮਕਾਨ ਦਾ। ਆਪਾਂ ਉੱਪਰ ਤੇ ਜਾ ਕੇ ਦੇਖਦੇ ਹਾਂ ਨਾ ਜੀ। ਆ ਟੋਮੀ ਆ ਇਹ, ਦੇਖ ਲਓ ਸ਼ੇਰ ਵਰਗਾ ਕੁੱਤਾ ਆਹ। ਆਪਣਾ ਨਹੀਂ ਹੈ, ਦੂਜਾ ਸਾਹਮਣੇ ਵਾਲਾ। ਹੋਰ ਬਈ ਚਾਚਾ ਬੁਲਾਓ, ਸਤਿ ਸ੍ਰੀ ਅਕਾਲ। ਲਓ ਜੀ, ਅੱਜ ਨਵਾ ਸਾਲ ਹੈ, ਮੁਬਾਰਕਾਂ ਵੀ ਦੇ ਦੇ ਚਾਚਾ ਸਭ ਨੂੰ ਤੁਹਾਡੇ।
ਨਵਾਂ ਸਾਲ ਵਿੱਚ ਲਾਤੀ ਮਸ਼ੀਨ
ਹਾਂ, ਬਸ ਲੇਬਰ ਤਾਂ ਆਪਣੀ ਮੁੱਕਰੀ ਹੋ ਗਈ ਹੈ ਨਾ।
ਹਾਂ।
ਦੱਸ ਭਲਾ। ਹੈਂ?
ਅੱਜ ਲੇਬਰ ਘਰ ਦੀ ਐ। ਇਹ ਕਾਹਨੂੰ ਰੱਖੇ ਵੇ ਆਪਾਂ ਨੇ, ਕਾਹਨੂੰ ਬੁਲਾਏ ਇਹ? ਹੈਂ? ਦੋ ਦਿਨ ਇਹਨਾਂ ਦੀ ਸੇਵਾ ਕਰਤੀ ਪੁਰਾਣੇ ਸਾਲ 'ਚ, ਹੁਣ ਨਵੇਂ ਵਿੱਚ ਇਹਨਾਂ ਤੇ ਕੰਮ ਲੈ ਲਈਏ, ਹਨਾ? ਉਹ ਦੇਖ, ਉਹ ਤਾਂ ਫਿਰ ਇੱਕ ਵਾਰੀ ਹੋਣਾ ਹੀ ਐ। ਵਾਹ, ਇਹ ਆ ਦੇਖੋ ਜੀ। ਬਾ ਬਚਾ ਕੇ ਪਿਆਰ ਗੈਲ, ਫੱਟੇ ਵਿੱਚੇ ਗਿਰ ਜਮਾ, ਕੋਈ ਨਹੀਂ ਵਿੱਚੇ। ਹਾਂ, ਨਾਲੇ ਆ ਸਰੀਏ ਕੱਢ ਦੂੰਗੇ ਲੰਬੇ ਦੋ। ਉਹ ਪੱਖਾ ਅੰਦਰ, ਪੱਖਾ, ਪੱਖਾ ਏ ਚਾਚਾ, ਅੰਦਰ ਪੱਖਾ ਲੱਗਿਆ ਵਾ।
ਚੱਕ ਲਓ, ਚੱਕ ਲਓ ਇਹਨੂੰ।
ਰੁਕ ਜਾ ਬਾਈ, ਆਪਾਂ ਪੱਖਾ ਚੱਕ ਦਈਏ ਇੱਕ ਵਾਰੀ ਹੁਣ। ਫਾਈਨਲੀ ਆਪਣਾ ਉਹ ਅੱਧਾ ਦੇੜ ਹੋ ਗਿਆ ਜੀ, ਉੱਥੇ ਪੱਖਾ ਤਾਂ ਉਤਾਰਤੇ ਆ, ਗਾਡਰ ਗੂਡਰ ਜੇ ਵੀ ਕਰਤੇ ਸਾਈਡ। ਤੇ ਚਾਚਾ ਕਹਿ ਰਿਹਾ ਨਾ ਵੀ ਜਿਹੜੀਆਂ ਇਹ ਨਿਊਆਂ ਨਾ ਜੀਆਂ ਇੱਕ ਕਰ ਦੋ ਇਹਨੂੰ ਸਾਰਾ। ਉਹ ਢਾਉਂਗੇ ਜੀ ਪਹਿਲਾਂ ਇਹ ਨਾ, ਉਹ ਵਿੱਚ ਸਾਹਮਣੇ ਤੁਸੀਂ ਦੇਖ ਰਹੇ ਨਾ ਅੰਦਰ, ਇਹ ਨਾ ਉਰੇ ਦਰਵਾਜ਼ਾ ਬਹੁਤ ਕੰਮ ਦਾ ਲੱਗਿਆ ਵਾ ਜੀ। ਇਹ ਤਾਰਨਾ ਹੁਣ ਇੱਕ, ਇਹ ਤਾਰੇ ਤੇ ਨਾ ਇਹ ਮੂਹਰਲੀ ਕੰਧ ਢੁਆਣੀ ਹੈ ਜੀ। ਹੁਣ ਇੱਧਰ ਵਾਲਾ ਪੋਰਸ਼ਨ ਢਵਾ ਦੇਣਾ ਜੀ, ਮੂਹਰੇ ਵਾਲਾ ਰੱਖ ਲੈਣੇ ਤਿੰਨ ਖਾਨ। ਉਹਦੇ 'ਚ ਸਮਾਨ ਹੈ, ਫਿਰ ਨਾਲੇ ਇੰਨੇ ਨੂੰ ਇਹ ਚੱਕ ਹੋ ਜਾਊਗਾ। ਹੁਣ ਬੰਦਾ ਇੱਕ ਬੁਲਾ ਲਿਆ, ਵੀਰ ਜੀ ਵੀ ਆ ਗਿਆ, ਉਹ ਆ ਗਿਆ ਜੀ ਬੰਦਾ ਇੱਕ। ਬਾਕੀ ਉਹ ਪੱਥਰਾਂ ਵਾਲੇ ਵੀ ਆ ਗਏ ਜੀ ਦੋ, ਇਹ ਉਹ ਵੀ ਉਰੀ ਲਾਣੇ ਆ। ਪੱਥਰ ਭਰ ਭਰ ਕੇ ਨਾ ਇਹ ਉਹ ਬਾਹਰ ਸਾਈਡ ਤੇ ਲਾ ਦੇਣੇ ਰੋਡ ਦੇ ਨਾਲ। ਲਓ ਜੀ, ਫਾਈਨਲੀ ਅੱਜ ਨਵਾਂ ਸਾਲ ਵੀ ਹੈ ਤੇ ਪੁਰਾਣਾ ਸਾਲ ਚਲੇ ਗਿਆ, ਨਵਾਂ ਆ ਗਿਆ, ਕਹਿਣ ਦੇ ਲਫ਼ਜ਼ਾਂ 'ਚ ਨਿਊ ਸਾਲ। ਤੇ 1 ਤਰੀਕ ਹੈ ਜੀ ਅੱਜ। ਤੇ ਬਹੁਤ ਵਧੀਆ ਚਾਚੇ ਦਾ ਕਹਿਣਾ, ਉਹਦੇ ਮਕਾਨ ਦਾ ਉਧੇੜਨ ਦਾ ਕੰਮ ਬਹੁਤ ਵਧੀਆ ਅੱਜ ਦਿਨ ਹੈ। ਅੱਜ ਫਾਈਨਲੀ ਉਧੇੜ ਹੋ ਜਾਣਾ ਸਾਰਾ। ਉਸ ਤੋਂ ਬਾਅਦ ਕਲੀ ਕੁਲੀ ਗੇਰ ਕੇ ਵੰਡ ਕਰੂੰਗੇ। ਉਹ ਬਾਈ ਆਰਾਮ ਤੇ, ਆਰਾਮ ਤੇ। ਗਾਡਰ ਹੈ, ਗਾਡਰਾਂ ਨੂੰ ਚੱਕ ਕੇ ਸਾਈਡ ਪਰ ਕਰ ਦੇ। ਹਾਂ, ਇੱਧਰ ਕੱਢ ਦੇ, ਹਾਂ। ਓਕੇ। ਮੁੰਡਾ ਬਹੁਤ ਕਾਰੀਗਰ ਹੈ ਜੀ, ਮਸ਼ੀਨ ਦਾ ਆਪਰੇਟਰ। ਜਸਕਰਨ ਗੈਲ ਬੈਠਾ ਦੇਖੋ, ਇਹ ਨਹੀਂ ਉਤਰ ਰਿਹਾ ਜੀ ਗੈਲ।
ਉਹ ਪੈਪ ਆ ਗਿਆ, ਪੈਪ। ਲੋ ਜੀ, ਬੰਦੇ ਪਹੁੰਚ ਗਏ ਬਹੁਤ। ਦੋ ਵੀ ਆ ਗਏ ਪੱਥਰਾਂ ਵਾਲੇ, ਇੱਕ ਆ ਬੁਲਾਇਆ ਬੰਦਾ ਤੇ ਆ ਸਮਾਨ ਚੱਕਣਾ ਹੁਣ ਤੇ ਫੇਰ ਦੜਾਈ ਸ਼ੁਰੂ ਹੋਣੀ ਹੈ ਅਗਲੇ ਦੀ। ਪਹਿਲਾਂ ਆਹ ਕਲੀਅਰ ਕਰਨਾ ਉਰਲਾ ਉਰਲਾ ਕਮਰਾ ਢਾਹ ਕੇ ਨਾ, ਇਹ ਸਮਾਨ ਸਮੂਨ ਬੰਦੋਬਸਤ ਕਰ ਦਈਏ ਇਹਦਾ। ਇਹ ਮਸ਼ੀਨ ਦਾ ਵੀ ਬਹੁਤ ਧਿਆਨ ਨਾਲ ਉੱਪਰ ਚੱਕਣੇ ਪੈਂਦੇ ਜੀ ਚਾਰੇ ਟਾਇਰ, ਫੇਰ ਕੰਮ ਕਰਦੀ ਹੈ ਇਹ JCB 3DX। ਲੋ ਜੀ, ਫਾਈਨਲੀ ਸਭ ਪੱਥਰਾਂ ਵਾਲੇ ਵੀ ਆ ਗਏ ਜੀ, ਲੱਗਣ ਲੱਗੇ। ਤੇ ਫਿਰ ਤੋਂ ਮੇਰੀ ਫੈਮਿਲੀ ਵੱਲੋਂ ਤੇ ਮੇਰੇ ਵੱਲੋਂ ਆਪ ਸਾਰਿਆਂ ਦਾ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ 'ਚ ਵੱਸਦੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਦਾ, ਇਹ ਭਰਾਵਾਂ ਲਈ ਇਹ ਸਾਲ ਬਹੁਤ ਵਧੀਆ ਖੁਸ਼ੀਆਂ ਭਰਿਆ ਆਵੇ। ਤੇ ਆਪ ਸਭ ਨੂੰ ਫਿਰ ਤੋਂ ਮੇਰੇ ਵੱਲੋਂ ਇੱਕ ਵਾਰੀ ਹੈਪੀ ਨਿਊ ਇਅਰ ਯਾਰ 2025, 25 ਚ ਮੁਬਾਰਕਾਂ ਜੀ। ਕਰਨ ਦੇਖ ਲਓ ਜੀ, ਕਰਨ ਗੈਲੇ ਬੈਠੇ ਆ, ਦੇਖ ਰਿਹਾ ਹੈ। ਪਹੁੰਚ ਗਿਆ ਵੀਰ ਵੀ, ਪੱਥਰਾਂ ਵਾਲੇ ਇਹ ਦੋ ਜੀ, ਤੇ ਇੱਕ ਇਹ ਬੰਦਾ ਬੁਲਾਇਆ ਆਪਾਂ ਨੇ। ਹੁਣ ਜਾ ਕੇ ਗੱਲ ਕਰਦੇ ਚਾਚੇ ਉਹਨਾਂ ਨਾਲ, ਇਹ ਦੱਸਣ ਲੱਗਿਆ ਜੀ। ਜੀ ਕਹਿੰਦੇ ਕੰਮ ਖਿੱਚਿਆ ਪਿਆ ਤੇ ਚੱਲਦੇ ਆ ਜੀ, ਇਹ ਵੀ ਚਕਾ ਦਈਏ।
ਚੱਕੋ ਚੱਕੋ ਬਾਈ, ਛੇਤੀ ਛੇਤੀ।
ਆ ਜਾ ਬਈ, ਆ ਜਾ।
ਪਾਣੀ ਦੇ ਪੈਪ ਮਿੱਟੀ ਹੋਈ ਜਾਣਾ। ਪਾਣੀ ਜਾਂਦਾ
ਆਹਾ।
ਆ ਜਾ ਅੜੀਏ, ਚਾਹ ਲੈ ਲੈ। ਚੱਲ ਬਣਾ ਤੂੰ।
ਚਾਹ ਚੂ ਬਣਾ ਲਿਓ ਬਾਈ, ਖਿੱਚਦੇ ਕੰਮ ਅਸੀਂ ਤਾਂ।
ਲਿਆਈ ਮੈਂ ਕਾਕਾ।
ਹਾਂਜੀ,
ਦੇਖਿਆ ਫਿਰ ਕੰਮ ਨਾ ਤਾਂ ਐ ਹੋਣਾ ਤਾਂ ਕੋਈ ਆਪਾਂ ਕੱਢੀ ਜਾਂਦੇ ਟਾਈਮ ਕੱਲ ਨੂੰ ਪਰ।
ਚੱਲ ਆਪਾਂ ਵੀ ਲੱਗੇ।
ਚਲੋ ਚਲੋ।
ਹਾਂ ਬਾਈ, ਡਿੰਪਲ ਬੈਠੀ ਐ, ਡਿੰਪਲ ਲਿਆਈ ਪੱਠੇ, ਕੱਖ ਵੱਢ ਲਿਆਈ ਤੇ।
ਭਾਜੀ ਮੇਰੇ ਟੈਲਣ ਲੱਗੇ, ਇੱਕ ਗੇੜਾ ਇੱਧਰ ਤੇ ਕੱਢਦੇ, ਉੱਧਰ ਨੂੰ, ਉੱਧਰ ਤੇ ਇੱਧਰ ਨੂੰ ਕੱਢਦੇ ਆ।
ਹਾਂ ਲੈ ਲੈ, ਖਿੱਚਦਾ ਨਾ ਹੁਣ ਕੰਮ ਦੇਖਿਓ ਬਾ, ਇੰਨਾ ਕੇ ਕੰਮ ਹੈ ਬਸ ਬਾ, ਇੱਕ ਲੋਡਰ ਹੋਰ ਜਾਣਾ ਸਾਰਾ।
ਅੱਜ ਭਾਜੀ ਨੂੰ ਬ੍ਰੇਕਫਾਸਟ ਨਹੀਂ ਮਿਲਿਆ, ਚੂਹੇ ਨੱਚਦੇ ਭਾਜੀ ਦੇ ਪੇਟ 'ਚ।
ਹਾਂ, ਆਹ ਛੱਜ ਦੇਖ ਲਓ, ਚਾਚੀ ਦਾ ਛੱਜ ਪਿਆ ਤਾਰ ਲਓ।
ਛੱਜ ਟੁੱਟ ਜਾਣਾ ਕਹਿੰਦੇ, ਛੱਜ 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 ਤਾਂ ਚੱਕ ਲਓ।
ਉਹ ਆ ਤਾਂ ਪਹਿਲਾਂ ਹੀ ਟੁੱਟਿਆ ਵਾ ਏ।
ਤੱਖੜੀ ਪਈ, ਲੈ ਬਈ ਤੱਖੜੀ ਲੈ ਬਈ, ਆਹ ਅਮਾਨਤ ਮਿਲੀ ਸਾਨੂੰ ਘਰ ਦੇ ਅੰਦਰ, ਪੁਰਾਣੀ ਵਿਰਾਸਤ, ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਵੀ ਤੀ, ਦਿਖਾ ਦੇ ਆਪਾਂ ਨੂੰ।
ਪਲੇਟਾਂ ਵਰਗੀ ਐ, ਪਲੇਟਾਂ ਵਰਗੀ ਹੈ ਨਾ।
ਹਾਂ ਲੈ, ਇਹ ਕਿੰਨੀ ਸੋਹਣੀ ਤੱਖੜੀ ਐ, ਬਰਾਬਰ ਤੋਲਦੀ ਐ ਨਾ। ਆ ਤਾਂ ਉਲਝ ਗਈ ਹੁਣ। ਲਓ ਜੀ,
ਪਲੇਟਾਂ ਹੀ ਲਾਈਆਂ ਵੀਆਂ।
ਪਲੇਟਾਂ ਗਲੇ ਬਣਾਈ ਵੀ ਠੀਕ ਹੈ ਵੈਸੇ। ਹਾਂਜੀ, ਉਹ ਮੇਰੇ ਪਤਾ ਨਹੀਂ ਉਰਾ ਹੈ ਕਰਨ ਕੋਲ ਤੀ।
ਘਰ ਗੁਰਦੁਆਰੇ ਰੱਖਿਆ ਹੈ।
ਹੈਗੀ ਹੈਗੀ, ਲੈ ਵੀ ਦੀਪਕ ਸਾਂਭ ਆਪਣੀ ਵਿਰਾਸਤ ਹੈਗੀ ਹੈ। ਲਓ ਜੀ, ਆ ਦੋ ਤਿੰਨ ਬਾਕਟਾਂ ਤਾਂ ਭਰ ਕੇ ਉਧਰ ਗੇਰਤੀਆਂ ਜੀ। ਇਹ ਸਾਡੇ ਲਈ ਵਧੀਆ ਹੋ ਗਿਆ ਜੀ, ਕਿਉਂਕਿ ਮਸ਼ੀਨ ਮਿਲੀ ਵੀ ਹੈ ਤੇ ਅੱਜ ਆਪਣੇ ਨਵਾਂ ਸਾਲ ਵੀ ਤੇ ਭਰਾ ਵੀ ਆਏ ਵੇ ਵੀਰ ਉਹਨੇ। ਤੇ ਹੁਣ ਐ ਸੋਚਿਆ ਵੀ ਜਿਹੜੇ ਮੋਟੇ ਮੋਟੇ ਜਿਹੇ ਪੱਥਰ ਹੈ, ਚਲੋ ਐ ਭਰ ਕੇ ਨਾ ਮਸ਼ੀਨ ਗੱਲ ਉਧਰ ਚਲੇ ਜਾਉਂਗੇ। ਨਹੀਂ ਆ ਤਾਂ ਇੱਕ ਪੱਥਰੇ ਚੱਕ ਕੇ ਤੁਰ ਨਹੀਂ ਹੁੰਦਾ, ਹਨਾ ਵੀਰ ਜੀ? ਇੱਕ ਪੱਥਰੇ ਜੇ ਆਪਾਂ ਦੂਰ ਨੂੰ ਲੈ ਕੇ ਜਾਈਏ ਜਾ ਤਾਂ ਨਹੀਂ ਹੋਣਾ, ਹਨਾ? ਤਾਂ ਸੋਚਿਆ ਏ ਵੀ ਚਲੋ ਮਸ਼ੀਨ ਨਾਲ ਬੈਸਟ ਰਹੂਗਾ ਜੀ। ਇਹ ਆਪਣੇ ਵੀਰ ਵੀ ਆ ਗਏ ਤੇ ਦੋ ਪੱਥਰਾਂ ਵਾਲੇ ਤੇ ਵੀਰ ਆ ਗਿਆ ਉਧਰ ਇੱਕ ਜਣੇ ਨੂੰ ਹੋਰ ਲੈ ਕੇ, ਚਾਰ ਪੰਜ ਹੋ ਗਏ ਜੀ ਅਸੀਂ। ਬਾ ਹੁਣ ਅਸੀਂ ਸੋਚਿਆ ਵੀ ਚਾਰ ਪੰਜ ਨਾ ਗੇੜੇ ਜੇ ਚੱਕ ਦਈਏ ਉਰੇ ਤੇ ਗਾਟਰ ਗੂਟਰ ਚੱਕ ਹੋ ਜੂਗੇ। ਇਹ ਪਏ ਜੀ, ਦੋ ਰਹਿ ਗਏ ਬਸ, ਬਾਕੀ ਤੇ ਚੱਕ ਤੇ। ਤੇ ਉਹ ਕਮਰੇ ਦਾ ਅਸੀਂ ਤਾਂ ਨਹੀਂ ਅਜੇ ਛੇੜਿਆ ਜੀ, ਉਹਦੇ ਵਿੱਚ ਉਰਾਂ ਵੀ ਦਰਵਾਜ਼ਾ ਜੀ, ਪਰਾਂ ਵੀ ਦਰਵਾਜ਼ਾ, ਉਹ ਕੱਢਣੇ ਜੀ। ਕੱਢ ਕੇ ਫਿਰ ਧਵਾ ਲੂੰਗਾ, ਇੰਨਾ ਆਹ ਕਲੀਅਰ ਹੋ ਜਾਊਗਾ ਜੀ, ਜਿੰਨਾ ਮਲਬਾ ਏ ਸਾਰਾ ਇਹ ਕਲੀਅਰ ਕਰ ਲੂੰਗਾ ਜੀ, ਹੈ ਕਿ ਨਹੀਂ ਜੀ?
ਆਲੇ ਗੋਰੇ ਕਰਨੇ ਸੀ।
ਤੇ ਬਾਕੀ ਤੁਸੀਂ ਦੇਖ ਹੀ ਰਹੇ ਕੰਮ ਚੱਲ ਰਿਹਾ ਜ਼ੋਰਾਂ ਸ਼ੋਰਾਂ ਤੇ। ਸਾਰੇ ਚਾਚੇ ਨੂੰ ਦਿਓ ਜੀ ਵਧਾਈਆਂ ਵੀ ਵਧੀਆ ਹੋ ਗਿਆ। ਜੇ ਮਕਾਨ ਦਾ ਕੰਮ ਛੇੜ ਲਿਆ ਹੁਣ ਬਣ ਵੀ ਜਾਊਗਾ, ਜੇ ਨਾ ਛੇੜਦੇ ਤਾਂ ਗੱਲਾਂ ਹੀ ਰਹਿ ਜਾਣੀ ਤੀਆਂ, ਸਲਾਹਾਂ ਹੀ। ਤੇ ਹੁਣ ਵਧੀਆ ਚਲੋ ਸਿਰੇ ਚੜ੍ਹ ਜਾਣਾ। ਪਾਣੀ ਲਿਆਵਾਂ ਜੀ ਪਾਣੀ?
ਲਿਆਓ ਜੀ, ਲਿਆਓ।
ਠੀਕ ਹੈ, ਮੈਂ ਪਾਣੀ ਲੈ ਕੇ ਆਉਣਾ। ਓਕੇ, ਚਲੋ ਠੀਕ ਹੈ ਜੀ, ਆਪਣਾ ਬਲੌਗ ਅੱਜ ਦਾ ਇੱਥੇ ਤੱਕ ਤਾਂ, ਬਾਕੀ ਮਿਲਦੇ ਹਾਂ ਅਗਲੇ ਬਲੌਗ ਵਿੱਚ। ਤੁਸੀਂ ਸਾਰੇ ਜਣਿਆਂ ਦਾ ਬਹੁਤ ਬਹੁਤ ਧੰਨਵਾਦ, ਫਿਰ ਤੋਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਪਾਣੀ ਲਿਆ ਮਨਜੀਤ। ਹੈਂ? ਆ ਉਰੀ ਆਇਆ ਵਾ ਪਾਣੀ, ਆ ਭਰ ਲਓ ਬਾ ਟੂਟੀ ਦਾ ਹੀ, ਤਾਜ਼ਾ ਹੀ ਆ ਰਿਹਾ। ਹਨਾ ਚਾਚਾ, ਤਾਜ਼ਾ ਹੀ ਹੈ? ਹਾਂ, ਆਹੀ ਭਰ ਕੇ ਪਿਲਾ ਦਿੰਦਾ। ਚਲੋ ਠੀਕ ਹੈ ਜੀ। ਤੇ ਉਹ ਫੇਰ ਆ ਗਈ ਮਸ਼ੀਨ, ਹੁਣ ਮੈਂ ਲੱਗਿਆ ਜੀ ਭਰਨ। ਆਪਣਾ ਬਲੌਗ ਇੱਥੇ ਤੱਕ ਦਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਨੂੰ ਫੁੱਲ ਵਾਚ ਕਰਨ ਲਈ ਜੀ। ਲਾਈਕ, ਸ਼ੇਅਰ, ਕਮੈਂਟ ਹੁਣ ਤੁਸੀਂ ਕਰ ਦੇਣਾ ਜੀ ਵੀ ਕਿਆ ਚੱਲ ਰਿਹਾ ਹਿਮਾਚਲ 'ਚ। ਆਪਣੇ ਚਾਚਾ ਜੀ ਉਹਨਾਂ ਦਾ ਆਪਣੇ ਮਕਾਨ ਦੇ ਲੱਗੇ ਵੇ ਕੰਮਕਾਰ ਕਰਨ। ਹੁਣ ਤੁਸੀਂ ਸ਼ੇਅਰ ਕਰ ਦਿਓ ਜੀ ਬਲੌਗ ਨੂੰ ਅੱਗੇ ਤੇ ਅੱਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਵੇਂ ਸਾਲ ਦੀਆਂ ਮੁਬਾਰਕਾਂ ਜੀ ਫਿਰ ਤੋਂ। ਧੰਨਵਾਦ।